ਮਨਜਿੰਦਰ, ਮਨਜਿੰਦਰ ਆਈ ਉਰਾ ਪੁੱਤ, ਕਿੱਥੇ ਆ?
ਆਏ ਬੀਜੀ, ਹਾਂਜੀ, ਦੇ ਆਵਾਜ਼ਾਂ ਮਾਰਨ।
ਆਵਾਜ਼ਾਂ ਕੀ ਮਾਰਨੀਆਂ ਨੇ?
ਹਾਂਜੀ।
ਮੈਂ ਕਿਹਾ ਤੂੰ ਉਹਨੂੰ ਜੀਵਨ ਨੂੰ ਫੋਨ ਹੀ ਕਰਨਾ ਸੀ ਤੂੰ।
ਬੀਬੀ, ਮੈਂ ਤਾਂ ਨਹੀਂ ਉਹ ਕਰਨਾ।
ਹਾਂ।
ਆ ਤੇ ਮਾੜੀ ਮੋਟੀ ਘਰ 'ਚ ਸ਼ਾਂਤੀ ਹੋਈ ਆ ਤੇ ਕੰਮ ਫੇਰ ਉਹੋ ਚੱਲ ਪੈਣਾ ਵਾ। ਰੋਟੀ ਪਾਣੀ ਦਾ ਮਾੜਾ ਮੋਟਾ ਚੱਲਦਾ ਜਾਣ ਡਿਆ ਵਾ।
ਵੇ ਪੁੱਤ, ਚੱਲਦਾ ਤੇ ਜਾਣ ਡਿਆ, ਪਰ ਬੁੱਢੀਆਂ ਤੋਂ ਬਿਨਾਂ ਕਿੱਥੇ ਕੰਮ ਚੱਲਦੇ? ਹੱਥ ਲੂਣ ਡਏ ਜੇ ਤੁਸੀਂ ਤੇ ਏਦਾਂ ਗੱਲ ਬਣਨੀ ਆ?
ਉਹ ਤੇ ਬੀਬੀ ਗੱਲ ਤੇਰੀ ਠੀਕ ਵਾ। ਵੇਖ ਲਾ ਹੁਣ ਕਿੰਨਾ ਰਮਾਨ ਵਾ, ਸਵੇਰ ਦਾ ਝਾੜੂ ਪੋਚਾ ਵੀ ਕਰ ਲਿਆ ਵਾ ਹੈ ਤੇ ਫੁਲਕੇ ਵੀ ਮਾੜੇ ਪਤਲੇ ਲੱਥ ਗਏ ਆ। ਤੇ ਨਾ ਕਰ ਇਸ ਤਰ੍ਹਾਂ, ਉਹਨੂੰ ਚਾਹ ਲਾ ਲੈਣ ਦੇ ਜੇ ਗਈ ਆ ਤੇ।
ਉਹ ਤੇ ਉਹ ਨਹੀਂ ਮੈਂ ਨਹੀਂ ਭਰਾਵਾ, ਬੁੱਢੀਆਂ ਦੀ ਕਿਹੜੀ ਗੱਲ ਆ, ਉਹਨ ਤੇ ਚਾਅ ਲਾਉਂਦੀ ਰਹਿਣਾ, ਸ- ਲੋੜ ਤੇ ਸਾਨੂੰ ਆ।
ਹੈ
ਉਹਨੂੰ ਕਾਹਦੀ ਲੋੜ ਵਾ? ਤੇ ਬੈਠੀ ਰਮਾਨਾ ਜਾ ਕੇ ਆਪਣੇ। ਤੇ ਤੂੰ ਏਦਾਂ ਕਰ ਵੀ ਜੇ ਅਵਲ ਤੇ ਜਾ, ਆਪ ਜਾ ਕੇ ਲੈ ਆ।
ਬੀਬੀ, ਗੱਲ ਸੁਣ ਲੈ ਮੇਰੀ, ਮੈਂ ਨਹੀਂ ਉੱਥੇ ਜਾਣਾ, ਠੀਕ ਆ?
ਬਸ।
ਤੇ ਆਪੇ ਉਹਨੇ ਆ ਜਾਣਾ ਵਾ। ਅੱਜ ਨਾ ਉਹ ਕੱਲ ਆ ਜਾਊਗੀ, ਕੱਲ ਨਹੀਂ ਪਰਸੋਂ ਆ ਜਾਊਗੀ। ਕਿੰਨੇ ਕੁ ਦਿਨ ਉੱਥੇ ਟਿਕੇ ਰਹਿਣਾ ਵਾ? ਭਰਜਾਈ ਉਹਦੀ ਵੀ ਬੜੀ ਔਂਤਰੀ ਆ।
ਫੋਨ ਹੀ ਕਰਦੇ ਫਿਰ, ਨਹੀਂ ਤੇ ਵੀ ਤੈਨੂੰ ਪਿੱਛੇ ਦਾ ਕੋਈ ਫਿਕਰ ਨਹੀਂ, ਬਿਮਾਰ ਨੂੰ ਛੱਡ ਕੇ ਗਈ ਆ, ਕੋਈ ਹੈ ਹੀ ਨਹੀਂ ਉਹਨੂੰ ਚੇਤਾ ਇਸ ਗੱਲ ਦਾ।
ਬੀਬੀ, ਹਾਂ ਗੱਲ ਦਾ ਹੁੰਦਾ ਨਾ, ਐਡੀ ਵੱਡੀ ਜ਼ਿੰਮੇਵਾਰ ਹੁੰਦੀ ਤੇ ਘਰੋਂ ਨਾ ਹੀ ਪੁੜ ਪੈਰ ਪੁੱਟਦੀ। ਜੇ ਗਈ ਸੀ ਤੂੰ ਘੜੀ ਪਲ ਉੱਥੇ ਰਹਿ ਵੀ ਮੇਰੇ ਘਰ ਜੀ ਨਹੀਂ ਗੀ ਠੀਕ ਤੇ ਮੈਂ ਵੀ ਮੇਰੀ ਸੱਸ ਨਹੀਂ ਠੀਕ ਹੈ।
ਆਹੋ, ਤੇ ਇਹੋ ਤੇ ਗੱਲ ਆ ਨਾ, ਇਸ ਗੱਲ ਦਾ ਫਿਕਰ, ਸੱਸਾਂ ਦਾ ਫਿਕਰ ਕੌਣ ਕਰਦਾ ਈ ਪੁੱਤ।
ਉਹੋ ਤੇ ਗੱਲ ਵਾ ਨਾ, ਉਹ ਸਾਨੂੰ ਸੂਈ ਦੇ ਨੱਕੇ ਥਾਣੀ ਲੰਘਾਉਣ ਗਈ ਆ ਉੱਥੇ, ਜੇ ਸੱਚੀ ਗੱਲ ਪੁੱਛੇ ਤੇ।
ਆਹੋ, ਆਂਦੀ ਹੋਣੀ ਆ ਵੇਖਾਂ।
ਵੀ ਤੰਗ ਹੋਣਗੇ ਤੇ ਮੈਨੂੰ ਫੋਨ ਕਰਨਗੇ ਹੈ। ਇਹਨਾਂ ਨਹੀਂ ਉਹਦਾ ਦਿਮਾਗ ਕੰਮ ਕਰਦਾ ਜਨਾਨੀ ਦਾ ਵੀ ਤੂੰ ਆਪਣੇ ਘਰ ਆ ਹੈ, ਕਿਸੇ ਨੇ ਕੀ ਦੇਣਾ ਵਾ? ਕੋਈ ਦੋ ਦਿਨ ਰੱਖ ਲੂ, ਚਾਰ ਦਿਨ ਰੱਖ ਲੂਗਾ ਤੇ ਪੰਜਵੇਂ ਦਿਨ ਅਖੀਰੀ ਆਪਣੇ ਘਰ ਹੀ ਆਉਣਾ ਪੈਣਾ।
ਨਹੀਂ, ਘਰ ਹੀ ਪੁੱਤ ਕੰਮ ਆਉਂਦਾ ਵਾ ਉਦਾਂ ਤੇ, ਪਰ ਹੁਣ ਉਹਦੀ ਕਿਉਂ ਮੱਤ ਮਾਰੀ ਆ, ਮੈਂ ਨਹੀਂ ਆ ਵੀ ਵੇਖ ਜੇ ਤੂੰ ਗਈ ਆ ਤੇ ਕੁੜੀਏ ਤੂੰ ਘਰ ਨੂੰ ਆ ਜਾ।
ਉਹੋ ਤੇ ਗੱਲ ਵਾ, ਮੈਂ ਕਦੀ ਗਈ ਨਹੀਂ, ਮੈਂ ਕਦੀ ਗਈ ਨਹੀਂ। ਮੈਂ ਤਾਂ ਉਹਦਾ ਹੱਥ ਜੋੜ ਕੇ ਘਲਾਇਆ, ਮੈਂ ਵੀ ਆਹ ਲੈ ਤੇ ਮੈਂ ਲੜਾਈ ਨਾ ਪਾ ਕੇ ਜਾਵੀਂ ਤੇ ਚੁੱਪ ਕਰਕੇ ਚੱਲ ਜਾ। ਮੈਂ ਮੈਂ ਬੀਬੀ ਨੂੰ ਦੱਸਾਂ, ਮੈਂ ਤੂੰ ਕਿਸੇ ਨੂੰ ਨਾ ਦੱਸ, ਚੁੱਪ ਕਰਕੇ ਚੱਲ ਜਾ ਇੱਥੋਂ। ਮੈਂ ਆਹ ਗੱਲ ਤੇ ਆਹ ਬਾਤ ਹੋਈ ਆ।
ਆਹੋ, ਨਹੀਂ ਕੀ ਕਰੀਏ ਫਿਰ
ਬੀਬੀ, ਮੈਂ ਕੀ ਕਰਾਂ ਧਰਨਾ, ਮੈਂ ਤੇ ਇੰਨਾ ਔਖਾ ਵੀ ਕੋਈ ਗੱਲ ਕਰਨ ਵਾਲੀ ਨਹੀਂ ਹੈ।
ਮੈਂ ਤਾਂ ਆਂਦੀ ਪੁੱਤ ਸਾਨੂੰ ਲੋੜ ਵਾ, ਚੱਲ ਤੂੰ ਫੋਨ ਕਰ ਲੈਂਦਾ ਵੀ ਆ ਜਾ, ਹੁਣ ਬੜੇ ਦਿਨ ਹੋ ਗਏ ਗਈ ਨੂੰ।
ਚੱਲ ਮੈਂ ਉਹਨੂੰ ਸੈਰਸ ਨੂੰ ਕਹਿਣਾ ਵਾ ਹੈ ਵੀ ਜੇ ਉਹ ਫੋਨ ਫਾਨ ਕਰਕੇ ਜੇ ਉਹਦੇ ਆਖੇ ਲੱਗਣਾ, ਮੇਰੇ ਆਖੇ ਤੇ ਕਹਿੰਦੇ ਲੱਗਣਾ ਵਾ। ਉਹ ਤੇ ਜਾਂਦਾ ਫੇਰ ਸਿੰਘ ਖੜੇ ਕਰ ਲੈਣੇ ਆ ਵੀ ਉਹਦਾ ਫੋਨ ਆ ਗਿਆ ਵਾ।
ਆਹੋ, ਹੁਣ ਸਭ ਭੂਏ ਚੜ ਜਾਣਾ ਵਾ।
ਤੇ ਮੈਂ ਘਲਾਉਣਾ ਸੈਰਸ ਨੂੰ ਤੇ ਉਹਦੇ ਕੋਲ ਕਰੋਨਾ ਫਿਰ ਫੋਨ ਫਾਨ ਹੈ।
ਚੱਲ ਠੀਕ ਆ ਪੁੱਤ, ਫਿਰ ਕੀ ਕਰਨਾ ਦੱਸ, ਮੰਨਦਾ ਹੀ ਨੀ ਗਾ ਹੁਣ ਤੇ ਮੈਂ ਕੀ ਕਰਾਂ।
ਆਹੋ ਆਹੋ।
ਕਰ ਦਿੰਦਾ ਫੋਨ ਤੇ ਚੱਲ ਆਪੇ ਉਹ ਵੀ ਉਡੀਕਦੀ ਹੋਣੀ ਆ, ਮੈਨੂੰ ਫੋਨ ਕਰਨਗੇ ਤੇ ਫੇਰ ਹੀ ਮੈਂ ਜਾਊਂਗੀ। ਆਕੜ ਦੇ ਨਾਲ ਬੈਠੀ ਆ ਜਾ ਕੇ ਉੱਥੇ। ਮੈਂ ਕਿਉਂ ਆਪਣੇ ਆਪ ਜਾਵਾਂ, ਆਖਾਂਗੀ ਮੈਨੂੰ ਫੋਨ ਕੀਤਾ ਤੇ ਮੈਂ ਆਈ ਆ, ਹੁਣ ਤੁਹਾਡੇ ਕੋਲ ਸਾਂਭਿਆ ਨਹੀਂ ਗਿਆ ਘਰ, ਗੱਲਾਂ ਕਰੇਗੀ ਆਣ ਕੇ ਹੋਰ ਦੋ ਚਾਰ। ਚੱਲ ਮੈਂ ਸੈਰਸ ਨੂੰ ਆਵਾਜ਼, ਸੈਰਸ, ਸੈਰਸ ਪੁੱਤ ਗੱਲ ਸੁਣ ਮੇਰੀ, ਉਰੇ ਆ, ਕਿੱਥੇ ਆ?
ਆਇਆ ਦਾਦੀ ਮੈਂ ਇੱਕ ਮਿੰਟ।
ਅੱਛਾ ਪੁੱਤ ਗੱਲ ਸੁਣ।
ਹਾਂਜੀ।
ਮੈਂ ਆਖਿਆ ਵੀ ਤੂੰ ਆਪਣੀ ਭੂਆ ਨੂੰ ਫੋਨ ਲਾ ਦਿੰਦਾ ਤੇ ਮੈਂ ਉਹਨੂੰ ਕਹਿੰਦੀ ਵੀ ਆ ਦਿਆ ਘੜੀ ਦੋ ਘੜੀਆਂ ਤੇ ਆਪਣਾ ਸਾਡਾ ਲੀੜਾ ਕੱਪੜਾ ਬੜਾ ਜਮਾ ਹੋ ਗਿਆ ਤੇ ਧੋ ਜਾਂਦੀ।
ਉਹ ਦਾਦੀ ਮਾਂ ਬਾਰ-ਬਾਰ ਫੋਨ ਚੰਗੀ ਲੱਗੀਦਾ ਵਾ। ਉਹ ਨਾ ਹੋਏ ਫੁੱਫੜ ਔਖਾ ਹੋ ਕੇ ਤੇ ਘਰੋਂ ਕੱਢ ਹੀ ਦੇ ਮੁੜ ਕੇ ਭੂਆ ਨੂੰ ਪੱਕਾ ਹੀ ਵੀ ਚਲੀ ਜਾ ਉੱਥੇ ਤੂੰ, ਅਜੇ ਹੁਣੇ ਹੁਣ ਤੇ ਗਏ ਤੁਹਾਡੇ ਹੁੰਦੇ।
ਤੇ ਪੁੱਤ ਫਿਰ ਕਿੱਦਾਂ ਕਰਨਾ, ਲੀੜਾ ਕੱਪੜਾ ਬੜਾ ਧੋਣ ਵਾਲਾ ਹੋਇਆ।
ਉਹ ਕੋਈ ਗੱਲ ਨਹੀਂ, ਮੈਂ ਧੋ ਦੇਣਾ ਲੀੜੇ ਕੱਪੜੇ, ਇਹ ਕਿਹੜੀ ਗੱਲ ਵਾ।
ਦੱਸ ਫੋਨ ਤੇ ਲਾ ਮੈਨੂੰ, ਮੈਂ ਵੇਖਾਂ ਤੇ ਸਹੀ ਭਲਾ ਕੀ ਕਹਿੰਦੀ ਆ।
ਤੁਹਾਨੂੰ ਪਤਾ ਹੈ ਫੁੱਫੜ ਦਾ ਸੁਭਾਅ ਕਿਦਾਂ ਦਾ ਵਾ, ਗੱਲ ਗੱਲ ਤੇ ਔਖਾ ਹੋ ਜਾਂਦਾ ਭੂਆ ਨਾਲ ਹੁਣ।
ਚੱਲ ਕੋਈ ਗੱਲ ਨਹੀਂ, ਫੇਰ ਵੀ ਚੱਲ।
ਹੈਂ ਤੇ ਉਹੋ ਜਿਹੀ ਮੰਮੀ ਸਾਡੀ ਆ ਵੀ ਅਜੇ ਤੱਕ ਨਾ ਕੋਈ ਪਤਾ ਤਾ ਵੀ ਆਉਣਾ ਕਿੱਦਾਂ ਤੇ ਕਿੱਦਾਂ ਨਹੀਂ।
ਹੁਣ ਪੁੱਤ ਗੱਲ ਤੇ ਸਾਰੀ ਹਾਂ ਵਾ, ਜੇ ਮੰਮੀ ਤੇਰੀ ਆ ਜਾਂਦੀ ਤੇ ਕੀ ਲੋੜ ਪਈ ਸੀ ਸਾਨੂੰ।
ਵੀ ਆਹੋ, ਸਾਨੂੰ ਕੀ ਲੋੜ ਪਈ ਕਿੱਥੇ ਤਰਲੇ ਮਾਰਨ ਦੀ। ਹੈਂ ਇੱਕ ਤੇ ਨਾ ਮੈਂ ਮੰਮੀ ਨੂੰ ਫੋਨ ਕਰਦਾ ਵਾਂ।
ਮਾਰਨ ਦੀ ਗੱਲ ਤੇ ਹੈ ਆ। ਅੱਛਾ।
ਤੇ ਜਾਂ ਫਿਰ ਪਹਿਲਾਂ ਤੇਰੀ ਭੂਆ ਨਾਲ ਗੱਲ ਕਰਾਦਾ।
ਮੈਂ ਤੇ ਆਨੀ ਮੇਰੀ ਗੱਲ ਪਹਿਲੋਂ ਕਰਾ ਲਾ, ਫੇਰ ਕਰੀ ਮੰਮੀ ਨੂੰ।
ਉਹ ਚੱਲ ਹੁਣ ਭੂਆ ਨੂੰ ਬਹੁਤੇ ਨਾ ਗੱਲ ਨਹੀਂ ਦੱਸਿਓ ਕੋਈ।
ਨਹੀਂ, ਮੈਂ ਗੱਲ ਉਹਨੂੰ ਕੋਈ ਨਹੀਂ ਦੱਸਣੀ, ਮੈਂ ਉਹਨੂੰ ਆਖਣਾ ਵੀ ਤੇਰਾ ਟਾਈਮ ਹੈ ਤੇ ਅੱਧਾ ਘੰਟਾ ਦੋ ਘੰਟੇ ਆ ਤੇ ਥੋੜਾ ਜਿਹਾ ਕੰਮ ਕਰ ਜਾ।
ਉਹ ਮੈਂ ਉਹਨਾਂ ਘਰ ਕਿਤੇ ਲੜਾਈ ਨਾ ਪਏ।
ਨਹੀਂ ਪੈਂਦੀ, ਇੰਨੇ ਕੁ ਚਿਰ ਚ ਲੜਾਈ ਕੀ ਪੈਣੀ ਆ ਪੁੱਤ, ਤੇ ਕਿਹੜਾ ਉਹਨੂੰ ਬਹਿ ਰਹਿਣਾ ਇੱਥੇ, ਦੋ ਘੜੀਆਂ ਆਊਗੀ ਤੇ ਚੱਲ ਜੂਗੀ।
ਹੈਂ ਚੱਲ ਲਾ ਲਓ ਫਿਰ, ਤੁਹਾਨੂੰ ਮੈਂ ਫੋਨ ਲਾ ਦਿੰਦਾ ਵਾ, ਤੁਸੀਂ ਕਰਦੇ ਰਹੋ ਗੱਲ ਮੁੜ ਕੇ।
ਆਹੋ।
ਆ ਲਓ ਤੇ ਬਹੁਤੀ ਵਾਧੇ ਘਾਟ ਗੱਲ ਨਾ ਕਰਿਓ, ਠੀਕ ਹੈ ਨਾ? ਮਾਂ ਨਾਲ ਗੱਲ ਕਰਕੇ ਮੈਨੂੰ ਆਵਾਜ਼ ਮਾਰ ਦਿਓ ਕੀ ਜਾਂਦੀ, ਮੈਂ ਲੈ ਆਉਂਗਾ ਜਾ ਕੇ ਲੀੜੇ।
ਅੱਛਾ, ਨਹੀਂ ਕਰਦੀ ਬਹੁਤੀ ਗੱਲ, ਮੈਂ ਕਾਹਦੀ ਕਰਨੀ।
ਹਾਂ।
ਹੈਲੋ।
ਫੋਨ ਇਹ ਤੇ ਨਾਨੀ ਦਾ। ਹੈਲੋ, ਸਤਿ ਸ਼੍ਰੀ ਅਕਾਲ ਨਾਨੀ ਜੀ। ਹੋਰ ਠੀਕ ਠਾਕ ਜੇ? ਬਸ ਵਧੀਆ, ਤੁਸੀਂ ਸੁਣਾਓ? ਹੋਰ ਕੀ ਕਰਦੇ? ਅੱਛਾ ਅੱਛਾ, ਬਾਹਰ ਬੈਠੇ ਜੇ? ਠੀਕ ਆ ਠੀਕ ਆ। ਤੇ ਹੁਣ ਹੋ ਗਏ ਜੇ ਸਹੀ? ਚਲੋ ਠੀਕ ਆ ਠੀਕ ਆ, ਫਰਕ ਪੈ ਹੀ ਜਾਣਾ ਹੌਲੀ ਹੌਲੀ, ਹੋਰ ਪੈ ਜਾਣਾ ਫਰਕ। ਹਾਂਜੀ। ਮੰਮਾ ਮੰਮਾ ਹੋਣੇ ਆ ਰਸੋਈ ਚ ਹੋਣੇ ਆ, ਰੋਟੀਆਂ ਡੇ ਲਾਉਣ। ਨਹੀਂ ਹਜੇ ਨਹੀਂ ਨਾ ਖਾਧੀ, ਲੇਟ ਹੋ ਗਏ ਥੋੜਾ। ਤੁਸੀਂ ਖਾ ਲਈ ਆ? ਠੀਕ ਠੀਕ ਜੇ। ਦਿੱਤੀ ਰੋਟੀ ਕਿਸੇ ਨੇ ਕਿ ਨਹੀਂ? ਠੀਕ ਠੀਕ ਆ। ਕੋਈ ਨਾ, ਤੁਹਾਡੀ ਮੈਂ ਕਰਾਉਣਾ ਮੰਮਾ ਨਾਲ ਗੱਲ, ਇੱਕ ਮਿੰਟ ਰੁਕਿਓ ਬਸ, ਇੱਕ ਮਿੰਟ ਹੋਲਡ ਤੇ ਰੱਖਿਓ। ਚੱਲ ਯਾਰ ਗੱਲ ਕਰਾ ਲਾਂ ਪਹਿਲਾਂ।
ਚੱਲ ਫੁਲਕੇ ਤੇ ਲੱਥ ਹੀ ਗਏ ਆ, ਪਰ ਹੁਣ ਗਰਮੀ ਬੜੀ ਹੋ ਗਈ, ਰਸੋਈ ਚ ਵੜਨ ਨੂੰ ਜੀ ਨਹੀਂ ਕਰਦਾ।
ਆਹ ਕਰੋ ਮੈਂ ਤੁਹਾਡੀ ਗੱਲ ਇੱਕ ਮਿੰਟ।
ਕਿਹਦਾ?
ਆ ਨਾ ਮੰਮੀ, ਨਾਨੀ ਦਾ ਫੋਨ ਆਉਣ ਡਿਆ ਵਾ ਤੇ ਕਰ ਲਿਓ ਗੱਲ।
ਅੱਛਾ। ਚਲੋ। ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਸੁਣਾਓ? ਕੁਛ ਨਹੀਂ, ਫੁਲਕੇ ਲਾਉਣ ਡਈ ਸੀ। ਹਾਂ, ਤੁਸੀਂ ਸੁਣਾਓ, ਸਿਹਤਾਂ ਠੀਕ ਜੇ? ਖਾ ਲਿਆ ਰੋਟੀ ਪਾਣੀ? ਕਿਉਂ?
ਪੇਕੇ ਗਈ ਆ? ਕੱਲੀ ਗਈ ਆ? ਕਿੱਦਾਂ ਦੀ ਗਈ ਆ? ਅੱਛਾ, ਤੇ ਫਿਰ ਰੋਟੀ ਪਾਣੀ ਦਾ ਕਿੱਦਾਂ ਚੱਲਦਾ? ਮੁੰਡਾ ਪਕਾਉਂਦਾ ਵਾ? ਤੇ ਇਹਨੂੰ ਅਕਲ ਹੈ ਨੀ ਗੀ ਵੀ ਮਗਰ ਟੱਬਰ ਵੀ ਹੈਗਾ ਵਾ। ਤੇ ਘਰ ਵਾਲੇ ਦੀ ਸਲਾਹ ਨਾ ਗਈ ਆ ਕਿ ਕਿੱਦਾਂ? ਅੱਛਾ, ਉਹਨੂੰ ਵੀ ਨਹੀਂ ਦੱਸਿਆ ਚੱਜ ਨਾਲ। ਪਰ ਇਹ ਗੱਲ ਤੇ ਇਹਦੇ ਵਾਸਤੇ ਮਾੜੀ ਆ ਨਾ। ਚੱਲ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਦਵਾਈ ਦਵਾਈ ਖਾਓ ਟਾਈਮ ਨਾਲ ਆਪਣੀ। ਕੋਈ ਨਹੀਂ, ਮੈਂ ਕਿੱਦਾਂ ਆਉਣਾ ਮੰਮੀ, ਤੁਹਾਨੂੰ ਵੀ ਪਤਾ ਮੈਂ ਵੀ ਇਕੱਲੀ ਆ, ਤੇ ਨਾਲੇ ਝੱਟ ਖਿੱਚ ਜਾਂਦੇ ਆ। ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ ਗੀ, ਫੇਰ ਵੀ ਇੱਕ ਵਾਰ ਇਹਨਾਂ ਨੂੰ ਪੁੱਛ ਲੂੰਗੀ, ਜੇ ਕਹਿਣਗੇ ਤਾਂ ਫਿਰ ਮੈਂ ਆ ਜਾਊਂਗੀ, ਪੱਕਾ ਨਹੀਂ ਮੈਂ ਆਂਦੀ। ਪਰ ਇਹ ਗੱਲ ਬੜੀ ਮਾੜੀ, ਇਹਨੂੰ ਏਦਾਂ ਨਹੀਂ ਕਰਨਾ ਚਾਹੀਦਾ। ਮੁੰਡਾ ਰੋਟੀਆਂ ਪਕਾਉਣ ਡਿਆ ਵਾ, ਇਹਨੂੰ ਅਕਲ ਦਾ ਘਾਟਾ ਹੀ ਆ, ਜਾ ਕੇ ਪੇਕੇ ਬੈਠੀ ਆ। ਪੁੱਛਣ ਵਾਲਾ ਹੈ ਨਹੀਂ ਨਾ ਕੋਈ। ਚੰਗਾ ਹੋਏ ਨਾ ਡਾਂਗ ਲੈ ਕੇ ਭਜਾਵੇ ਵੀ ਦੌੜ ਜਾ ਜਿੱਥੋਂ ਆਈ ਆ, ਭਲਾ ਪੇਕੇ ਕਿੰਨਾ ਕੁ ਚਿਰ ਚੱਲਦੇ ਇਹਨੂੰ। ਚੱਲ ਕੋਈ ਗੱਲ ਨਹੀਂ, ਠੀਕ ਤੁਸੀਂ ਅੱਗੇ ਨਹੀਂ ਹੈਗੇ, ਫਿਕਰ ਕਰ ਕਰਕੇ ਹੋਰ ਹੋਵੋਗੇ। ਕੋਈ ਗੱਲ ਨਹੀਂ, ਮੈਂ ਪੁੱਛ ਕੇ ਵੇਖੂੰਗੀ, ਜੇ ਕਹਿਣਗੇ ਤਾਂ ਫਿਰ ਮੈਂ ਆਉਂਗੀ। ਚਲੋ ਠੀਕ ਆ, ਚੰਗਾ ਮੰਮੀ, ਸਤਿ ਸ਼੍ਰੀ ਅਕਾਲ। ਹੈ ਅਕਲ ਦਾ ਘਾਟਾ, ਪਤਾ ਵੀ ਆ ਕਿ ਤਿੰਨ ਜਣੇ ਰੋਟੀ ਖਾਣ ਵਾਲੇ ਆ ਤੇ ਮੈਂ ਹੀ ਪਕਾ ਕੇ ਦੇਣੀ ਆ, ਮੁੰਡਾ ਰੋਟੀਆਂ ਲਾਉਣ ਡਿਆ ਵਾ। ਮਗਰੋਂ ਵੀ ਕੋਈ ਅਕਲ ਦੇਣ ਵਾਲਾ ਹੈ ਨਹੀਂ ਆ ਨਾ ਵੀ ਕੋਈ ਭੈਣ ਭਰਾ ਹੀ ਹੋਵੇ ਵੀ ਜਾਂ ਆਪਣੇ ਘਰ ਸੱਸ ਤੇਰੀ ਠੀਕ ਨੀ ਗੀ ਨਾ, ਸਾਰੇ ਤੇ ਇੱਕੋ ਜਿਹੇ ਆ, ਤੇ ਕਹਿਣਾ ਇਹਨੂੰ ਕਿੰਨੇ ਆ, ਜਾ ਕੇ ਬੈਠੀ ਉੱਥੇ। ਉਹਨਾਂ ਦਾ ਵੀ ਕੰਮ ਹੀ ਕਰਦੀ ਹੋਣੀ ਆ ਕਿ ਬੈਠਿਆਂ ਨੂੰ ਰੋਟੀ ਅੱਜ ਕੱਲ੍ਹ ਕੌਣ ਦਿੰਦਾ ਈ? ਜਿੱਦਾਂ ਦੀ ਭਰਜਾਈ ਇਹ ਆ, ਉਦਾਂ ਦੀ ਮਗਰ ਹੋਣੀ ਆ।
ਹਾਂ ਪੁੱਤ, ਆ ਲੈ ਪੁੱਤ ਫੋਨ, ਤੇ ਮੈਂ ਗੱਲ ਕਰ ਲਈ ਤੇਰੀ ਭੂਆ ਨਾਲ।
ਹਾਂਜੀ ਦਾਦੀ ਮਾਂ। ਕਰ ਲਈ ਗੱਲ?
ਗੱਲ ਕਰ ਲਈ ਭੂਆ ਤੇਰੀ ਨਾਲ, ਤੇ ਉਹ ਆਂਦੀ ਆ ਵੀ ਮੈਂ ਤੇਰੇ ਫੁੱਫੜ ਵੱਲੋਂ ਵੀ ਉਹਨੂੰ ਪੁੱਛ ਕੇ ਤੇ ਫਿਰ ਮੈਂ ਤੁਹਾਨੂੰ ਦੱਸਣੀ ਫੋਨ ਕਰਕੇ, ਵੀ ਜੇ ਮੰਨ ਗਿਆ ਫਿਰ ਮੈਂ ਆ ਜਾਵਾਂਗੀ।
ਹਾਂਜੀ। ਇਹੋ ਗੱਲੋਂ ਤੇ ਕਫੱਤ ਪੈਣਾ ਉਹਨਾਂ ਘਰ।
ਆਹੋ, ਤੇ ਉਹ ਆਂਦੀ ਜੇ ਮੰਨੂਗਾ ਤੇ ਆ ਜਾਵਾਂਗੀ, ਜੇ ਨਾ ਮੰਨੂਗਾ ਤੇ ਫਿਰ ਮੈਂ ਨਾ ਆਵਾਂਗੀ, ਹੋਰ ਕੀ ਕਰਨਾ ਫਿਰ। ਤੇ ਤੂੰ ਏਦਾਂ ਕਰ, ਤੂੰ ਆਪਣੀ ਮੰਮੀ ਨੂੰ ਫੋਨ ਲਾ, ਤੇਰੇ ਕਹੇ ਤੇ ਆ ਜਾਣਾ ਉਹਨੇ।
ਹੂੰ।
ਉਹ ਮੇਰਾ ਨੀ ਜੀਅ ਕਰਦਾ ਫੋਨ ਲਾਉਣ ਨੂੰ ਹੈਂ, ਜੇ ਬੰਦਾ ਦੱਸ ਕੇ ਗਿਆ ਹੋਵੇ ਨਾ ਤੇ ਫਿਰ ਬੰਦਾ ਫੋਨ ਲਾਉਣ ਚੰਗਾ ਲੱਗਦਾ।
ਮੈਂ ਪੁੱਤ ਚੱਲ ਸਾਨੂੰ ਲੋੜ ਵਾ, ਕੀ ਕਰੀਏ ਹੁਣ, ਲੋੜ ਤੇ ਸਾਨੂੰ, ਉਹਨੂੰ ਕਾਹਦੀ ਲੋੜ ਵਾ, ਉਹ ਤੇ ਮਾਂ ਨਾਲ ਬੈਠੀ ਆ ਆਪਣੇ ਪੇਕੇ।
ਮੰਮੀ ਨੂੰ ਪਤਾ ਨਹੀਂ ਹੋ ਕੀ ਗਿਆ ਵਾ, ਨਾ ਦੱਸਿਆ ਉਹ ਦੱਸਿਆ, ਇਹ ਕਿਹੜੀ ਗੱਲ ਹੋਈ ਬੰਦਾ ਪੁੱਛੇ ਹੈਂ।
ਚਲੋ ਫਿਰ ਕੀ ਕਰਨਾ ਹੁਣ, ਟਾਈਮ ਤੇ ਕੱਢਣਾ ਹੀ ਆ ਨਾ ਪੁੱਤ।
ਉਹ ਇੱਕ ਪਾਸੇ ਮੈਨੂੰ ਭੂਆ ਦਾ ਆਉਣ ਡਿਆ ਵਾ ਵੀ ਫੁੱਫੜ ਨੇ ਔਖਾ ਹੋਣਾ ਇਸ ਗੱਲੋਂ ਵੀ ਤੂੰ ਉੱਥੇ ਤੁਰੀ ਰਹਿੰਦੀ ਹੁਣ ਪੱਕੀ ਉੱਥੇ ਚੱਲ ਜਾ।
ਜੇ ਪੁੱਤ ਉਹ ਮੰਨੇਗਾ ਤੇ ਫੇਰ ਹੀ ਉਹਨੇ ਆਉਣਾ, ਜੇ ਉਹ ਨਾ ਨਾ ਮੰਨਿਆ ਤੇ ਫੇਰ ਨਹੀਂ ਉਹਨੇ ਆਉਣਾ। ਉਹ ਮੈਨੂੰ ਕਹਿੰਦੀ ਸੀ, ਆਂਦੀ ਫੇਰ ਨੀ ਮੈਂ ਆਉਣਾ, ਕਿਉਂ ਫਿਰ ਕਪੱਤ ਪਊਗਾ।
ਬਾਅਦ ਤੇ ਇੰਨੀ ਗੱਲੋਂ ਪੈ ਜਾਣਾ ਵਾ।
ਹੂੰ।
ਚਲੋ ਕੋਈ ਨਹੀਂ, ਮੈਂ ਬਾਕੀ ਮੰਮੀ ਨੂੰ ਫੋਨ ਕਰਕੇ ਪੁੱਛ ਲੈਂਦਾ ਬਾਹਰ ਜਾ ਕੇ ਕੀ ਕਹਿੰਦੇ ਆ।
ਨਹੀਂ ਤੂੰ ਕਰ ਤੂੰ ਫੋਨ ਪੁੱਤ, ਤੇਰੇ ਕਹੇ ਤੇ ਆ ਜਾਣਾ ਉਹਨੇ।
ਆਹੋ ਚਲੋ ਕੋਈ ਨਹੀਂ, ਮੈਂ ਫਿਰ ਕਰਦਾ ਫੋਨ ਹੈਂ, ਕੀ ਕਹਿੰਦੇ ਆ।
ਆਹੋ, ਹਾਂ ਕਰ ਲਾ ਕਰ ਲਾ, ਹਾਂ ਕਰਨਾ ਹੀ ਪੈਣਾ ਪੁੱਤ, ਆਪਣੀ ਲੋੜ ਨੂੰ ਅਸੀਂ ਕਰਨਾ ਵਾ, ਕੀ ਕਰੀਏ ਫਿਰ ਹੁਣ, ਉਹਦੇ ਮਗਰ ਲੱਗੀ ਹੈ ਤੇ ਫਿਰ ਆਪਣਾ ਘਰ ਬਰਬਾਦ ਹੁੰਦਾ ਵਾ। ਆਪੇ ਆਊਗੀ ਤਾਂ ਆਪਣਾ ਘਰ ਸਾਂਭੂਗੀ, ਕੋਈ ਗੱਲ ਨਹੀਂ, ਰਹਿਣ ਦੇ ਤੂੰ, ਅਸੀਂ ਉਹ- ਉਹਦੀ ਆਕੜ ਵਾ ਤੇ ਉਹ ਜਾਣ, ਕੋਈ ਗੱਲ ਨਹੀਂ, ਅਸੀਂ ਨੀਵੇਂ ਹੋ ਜਾਂਦੇ ਹਾਂ, ਕੋਈ ਗੱਲ ਨਹੀਂ।
ਮੇਰੀ ਗੱਲ ਸੁਣੋ।
ਹਾਂਜੀ।
ਮੰਮੀ ਦਾ ਪਿੰਡੋਂ ਫੋਨ ਆਇਆ ਸੀਗਾ।
ਕੀ ਕਹਿੰਦੇ?
ਕਹਿਣ ਡਏ ਸੀ ਵੀ ਇੱਕ ਰਾਤ ਵਾਸਤੇ ਆ ਹਾਂ, ਉਹ ਜੀਵਨ ਪੇਕੇ ਗਈ ਆ ਤੇ ਮੈਂ ਚਲ ਜਾਂ ਫਿਰ, ਰਾਤ ਰਹਿ ਕੇ ਆ ਜਾਊਂਗੀ।
ਉਹਦਾ ਕਹਿਣ ਦਾ ਮਤਲਬ ਇਹੋ ਹੀ ਆ ਵੀ ਰੋਟੀਆਂ ਲਾ ਜਾਣ ਕੇ।
ਓਹੋ, ਗੱਲ ਰੋਟੀਆਂ ਦੀ ਥੋੜਾ ਹੁੰਦੀ ਆ, ਸੌ ਅਗਲੇ ਨੇ ਆਪਣੇ ਦਿਲ ਦੀ ਗੱਲ ਕਰਨੀ ਹੁੰਦੀ ਆ।
ਹਾਂ,
ਹੁਣ ਧੀ ਨਾਲ ਨਹੀਂ ਕਰਨੀ ਤੇ ਕਿਹਦੇ ਨਾਲ ਕਰਨੀ ਆ? ਦੁੱਖ ਸੁੱਖ ਤੇ ਭੁੱਲਣਾ ਹੀ ਹੁੰਦਾ ਵਾ।
ਉਹ ਤਾਂ ਫੋਨ ਤੇ ਹੀ ਬਹੁ ਹੋ ਜਾਂਦਾ ਵਾ।
ਸਾਰਾ ਪਰਿਵਾਰ ਲਾਗੇ ਆ, ਫੋਨ ਤੇ ਕੀ ਗੱਲ ਕਰੂਗੀ?
ਜੀਵਨ ਪੇਕੇ ਗਈ ਆ, ਦੂਜਾ ਮਨਜਿੰਦਰ ਪੱਠੇ ਪੁੱਠੇ ਵੱਢਣ ਨਾ ਗਿਆ ਹੋਊਗਾ, ਕਿਉਂ ਚੌਵੀ ਘੰਟੇ ਮਾਈ ਤੇ ਲਾਗੇ ਬੈਠਾ ਰਹਿੰਦਾ।
ਆ ਮੁੰਡੇ ਕੋਲ ਲਵਾਇਆ ਹੋਣਾ ਨਾ ਫੋਨ ਤੇ ਮੁੰਡਾ ਲਾਗੇ ਬੈਠਾ ਹੋਣਾ ਵਾ, ਤੇ ਕੀ ਉਹਦੇ ਹੁੰਦਿਆਂ ਗੱਲ ਕਰਦੇ? ਤੁਸੀਂ ਵੀ ਸਿਆਣੇ ਜੇ, ਅਗਲੇ ਸਿਰ ਤੋਂ ਤੇ ਪਰਾਂ ਨਹੀਂ ਹੁੰਦੇ।
ਮੇਰੀ ਗੱਲ ਸੁਣ ਲਾ, ਨਹੀਂ ਜਾਣਾ ਤੇ ਨਹੀਂ ਜਾਣਾ, ਬਸ ਸਿੱਧੀ ਗੱਲ।
ਹਾਂ, ਕਿੱਦਾਂ ਦੀ ਗੱਲ ਹੋਈ ਵੀ ਨਹੀਂ ਜਾਣਾ?
ਤੈਨੂੰ ਕਹਿ ਤਾ ਨਾ ਕਰੀ।
ਤੁਸੀਂ ਤਾਂ ਗੱਲ ਮੰਨਣੀ ਨਹੀਂ ਹੁੰਦੀ।
ਜੀਵਨ ਗਈ ਆ ਪਿੰਡ ਤੇ ਮਾਂ ਤੇਰੀ ਨੇ ਫੋਨ ਕਰਤਾ ਵੀ ਆ ਜਾ, ਤੇ ਮੰਨ ਲਾ ਵੀ ਜੀਵਨ ਫੇਰ ਆ ਜਾਂਦੀ ਵਾਪਸ ਤੇ ਫੇਰ ਤੂੰ ਕੀ ਜਵਾਬ ਦੇਂਗੀ?
ਤੇ ਕੀ ਜਵਾਬ ਦਊਂਗੀ? ਮੈਂ ਕਹਿਣਾ ਮੈਂ ਪਿੰਡ ਆਈ ਆ, ਇਹਦੇ ਵਿੱਚ ਮੈਂ ਕੋਈ ਲੋਕਲ ਕਾ ਕੇ ਜਾਣਾ ਵਾ?
ਤੇ ਉਹਨਾਂ ਨੂੰ ਪਤਾ ਲੱਗੂਗਾ ਵੀ ਮਾਂ ਜੀ ਨੇ ਫੋਨ ਕੀਤਾ ਤੇ ਫੇਰ ਆਈ ਹੈ।
ਤੋ ਗਈ ਕਿਉਂ? ਉਹਨੂੰ ਨਹੀਂ ਪਤਾ ਵੀ ਤਿੰਨ ਜਣੇ ਰੋਟੀ ਖਾਣ ਵਾਲੇ ਆ ਤੇ ਮੁੰਡਾ ਰੋਟੀਆਂ ਪਕਾਉਣ ਡਿਆ ਵਾ, ਤੇ ਇਹਨੂੰ ਸ਼ਰਮ ਨਹੀਂ ਆਉਂਦੀ? ਮੈਂ ਤਾਂ ਆਪਣੇ ਤੇ ਭਰਾ ਦੀ ਤੇਲ ਚੰਬ ਕਰਨ ਜਾਣਾ ਸੀ ਨਾ ਵੀ ਤੂੰ ਨਾ ਉਹਨੂੰ ਡੱਕਿਆ ਕਰ, ਨਾ ਵਰਜਿਆ ਕਰ। ਉਹਨੇ ਪਾਏ ਲੀੜੇ ਤੋਂ ਤੁਰ ਪਈ। ਹੁਣ ਮਾਤਾ ਮੰਜੇ ਤੇ, ਰੋਟੀ ਕੌਣ ਪਕਾ ਕੇ ਦਵੇ ਉਹਨੂੰ?
ਤੇ ਜਦੋਂ ਮਾਤਾ ਨੇ ਜ਼ਿਆਦਾ ਤੇ ਲਿਖੀ ਸੀ ਤੇ ਤੈਨੂੰ ਫੋਨ ਕਰਕੇ ਕਿਹਾ ਸੀ ਮੈਂ ਤੇਰੇ ਭਰਾ
ਉਹ ਤੁਸੀਂ ਤੇ ਜਾਇਦਾਦ ਇੱਕੋ ਹੀ ਗੱਲ ਫੜੀ ਆ, ਜਾਇਦਾਦ ਲਿਖੀ ਅਸੀਂ ਲਿਆਉਣੀ ਸੀ। ਸਾਨੂੰ ਉਹਨਾਂ ਦੀ ਜਾਇਦਾਦ ਦੀ ਕੋਈ ਲੋੜ ਨੀ ਗੀ, ਮਹਾਰਾਜ ਨੇ ਆਪਣੇ ਘਰ ਸਭ ਕੁਝ ਦਿੱਤਾ ਵਾ ਸਾਨੂੰ।
ਦਿੱਤਾ ਤਾਂ ਜਾ ਫਿਰ ਚੱਲ ਜਾ ਜਾ।
ਚੰਗਾ, ਇੱਕੋ ਗੱਲ ਹੀ ਬਾਰ-ਬਾਰ।
ਕੋ ਬਾਰ-ਬਾਰ ਗੱਲ। ਜੀਵਨ ਪਿੰਡ ਗਈ ਆ ਤੇ ਮਾਈ ਦਾ ਇਰਾਦਾ ਹੋਣਾ ਵੀ ਆਣ ਕੇ ਫੁਲਕੇ ਚਾਰ ਦਿਨ ਪਕਾ ਜੇ, ਤੇ ਜਦੋਂ ਆ ਜਾਊਗੀ ਤੇ ਫੇਰ ਕਹੂਗੇ ਚੰਗਾ ਧੀਏ। ਬੜੀ ਉਹਦੀ ਹੇਜਲੀ ਬਣੀ ਆ, ਮੈਨੂੰ ਸਾਰਾ ਪਤਾ ਵਾ ਵੀ ਕੀ ਬਣ ਡਿਆ ਉੱਥੇ।
ਆ ਯਾਰ ਬੜੀ ਮਾੜੀ ਗੱਲ ਵਾ ਮੰਮੀ ਵਾਸਤੇ, ਹੈਂ ਬਿਨਾਂ ਦੱਸੇ ਚੱਲ ਗਏ ਆ ਤੇ ਘਰ ਸਾਡੀ ਇੰਨੀ ਪਰੇਸ਼ਾਨੀ ਪਈ ਆ, ਤੇ ਕਦੀ ਫੋਨ ਨਹੀਂ ਕੀਤਾ। ਮਗਰੋਂ ਦੋ ਦਿਨ ਹੋ ਚੱਲੇ ਆ ਵੀ ਕਿਤੇ ਹੈ ਵਾ ਜਾਂ ਕੀ ਚੱਕਰ ਵਾ। ਤੇ ਪੁੱਛਦਾ ਵਾਂ ਕੀ ਜਾਂਦੇ ਹੁਣ।
ਸੋਸ਼ਲ ਮੀਡੀਆ ਐਡਸ ਤੇ ਜਾਣੇ ਅਣਜਾਣੇ ਗਰੁੱਪਸ ਤੋਂ ਕਦੇ ਵੀ ਨਿਵੇਸ਼।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ,
ਸਤਿ ਸ੍ਰੀ ਅਕਾਲ।
ਕੀ ਹਾਲ ਜੇ?
ਠੀਕ ਆ ਮੇਰਾ ਤੇ, ਤੁਸੀਂ ਆਪਣਾ ਸੁਣਾਓ।
ਉਹ ਵਧੀਆ। ਤੇ ਬੜੀ ਤੁਸੀਂ ਸੋਹਣੀ ਕਰਕੇ ਗਏ ਸਾਡੇ ਨਾਲ,
ਕੀ ਸੋਹਣੀ ਕੀਤੀ ਆ ਮੈਂ?
ਹੈਂ ਨਾ ਦੱਸਿਆ ਨਾ ਪੁੱਛਿਆ ਅੱਗੇ ਨੂੰ, ਤੇ ਇਦਾਂ ਚੱਲ ਗਏ ਬਸ।
ਦੱਸ, ਮੇਰੀ ਮਰਜ਼ੀ ਕੋਈ ਨੀ ਗੀ, ਮੇਰਾ ਨੀ ਜੀ ਕਰਦਾ ਜਾਣ ਨੂੰ?
ਮਰਜ਼ੀ ਆ ਤੇ ਮੈਂ ਨਾਲ ਚੱਲ ਜਾਂਦਾ, ਮਰਜ਼ੀ ਸੀ ਤੁਹਾਡੀ ਤੇ ਅੱਗੇ ਨਹੀਂ ਚਾਹੀਦਾ।
ਮੇਰੀ ਗੱਲ ਸੁਣ ਲਾ ਪੁੱਤ, ਮੇਰਾ ਵੀ ਜੀ ਕਰਦਾ ਆਪਣੇ ਪੇਕੇ ਜਾਣ ਨੂੰ, ਮੈਂ ਬੱਝੀ ਥੋੜੀ ਤੁਹਾਡੀ।
ਬੱਜੀ ਥੋੜੀ ਆ, ਹੱਦ ਹੋ ਗਈ ਤੁਹਾਡੇ ਵਾਲੀ ਤੇ। ਇੱਥੇ ਤੁਹਾਨੂੰ ਪਤਾ ਨਹੀਂ ਕੰਮ ਕਿੰਨੇ ਕਰਨਾ, ਕੱਪੜੇ ਪੰਡਾ ਦੀ ਪੰਡਾ ਧੋਣ ਲਈ ਪਈਆਂ, ਕਿੰਨੇ ਧੋਣੀਆਂ ਵਾ ਉਹ?
ਤੇ ਆਪਣੀ ਦਾਦੀ ਕੋ ਧੋ ਲਓ ਹੁਣ।
ਹੈਂ ਸਾਡਾ ਰੋਟੀ ਪਾਣੀ ਨਹੀਂ ਚੱਲਣ ਡਿਆ ਇੱਥੇ।
ਨਹੀਂ ਤੇ ਹੁਣ ਪਤਾ ਲੱਗਾ, ਚੇਤਾ ਆ ਗਿਆ ਹੁਣ ਮਾਂ ਦਾ।
ਚੇਤਾ ਆ ਗਿਆ ਵਾ। ਇਹ ਕਿਹੜੀਆਂ ਗੱਲਾਂ ਹੋਈਆਂ ਤੁਹਾਡੀਆਂ? ਹੈਂ ਤੁਸੀਂ ਨਿਆਣੇ ਜੇ,
ਨਿਆਣਿਆਂ ਵਾਲੀ ਕਿਹੜੀ ਗੱਲ ਆ, ਜਦੋਂ ਮੇਰੀ ਘਰ ਵਿੱਚ ਕਦਰ ਹੀ ਹੈ ਨਹੀਂ।
ਤੁਸੀਂ ਸਾਡੇ ਨਾਲ ਨਹੀਂ, ਤੁਸੀਂ ਸਾਡੇ ਨਾਲ ਜਿੱਦਾਂ ਰੀਸਾਂ ਕਰਨ, ਚੰਗੀ ਗੱਲ ਆ ਤੁਹਾਡੇ ਵਾਸਤੇ ਇਹੋ ਜਿਹੀਆਂ?
ਕਾਹਦੀਆਂ ਜਿੱਦਾਂ ਰੀਸਾਂ ਕਰਨ ਡਈ ਆ? ਤੇਰਾ ਪਿਓ ਵੀ ਕਹਿੰਦਾ ਸੀ ਨਾ ਕਿ ਤੂੰ ਕੀ ਕਰਨ ਡਈ ਆ ਘਰ ਵਿੱਚ, ਚੌਵੀ ਘੰਟੇ ਤੂੰ ਦਬਕੇ ਲੈ ਲੈ ਪੈਂਦਾ ਸੀ, ਤੇ ਤੂੰ ਵੀ ਬੜਾ ਹੇਜਲਾ ਸੀ ਦਾਦੀ ਦਾ ਬਣਿਆ। ਜਾਓ ਹੁਣ ਕਰਾ ਲਓ ਦਾਦੀ ਕੋ ਕੰਮ।
ਉਹ ਮੈਂ ਭਾਈ ਨਾਲ ਪੁੱਛਣ ਵਾਸਤੇ ਫੋਨ ਕੀਤਾ ਵਾ, ਆਉਣਾ ਵਾ ਜਾਂ ਨਹੀਂ ਘਰ, ਦੱਸ ਦਿਓ ਸਾਨੂੰ।
ਜਦੋਂ ਮੇਰਾ ਜੀ ਕਰੂਗਾ ਨਾ ਮੈਂ ਆ ਜਾਊਂਗੀ, ਮੈਨੂੰ ਬਾਰ-ਬਾਰ ਫੋਨ ਕਰਨ ਦੀ ਲੋੜ ਨਹੀਂ ਗੀ।
ਜੀ ਕਰ ਪੱਕੀ ਰਹਿ ਪੋ ਇੱਥੇ, ਕੋਈ ਗੱਲ ਨਹੀਂ ਫਿਰ।
ਆਹ, ਉਹ ਮੇਰੀ ਮਰਜ਼ੀ ਆ ਕੀ ਕਰਨਾ ਤੇ ਕੀ ਨਹੀਂ ਕਰਨਾ।
ਐਵੇਂ ਹੀ।
ਆਹੋ, ਬਹੁਤੀਆਂ ਗੱਲਾਂ ਨਾ ਕਰ।
ਕੋਈ ਨਹੀਂ, ਇੱਕ ਅੱਧਾ ਅੱਜ ਦੀ ਦਿਹਾੜੀ ਤੇ ਕੱਲ੍ਹ ਦੇ ਜਿੱਦਾਂ ਮਰਜ਼ੀ ਆਓ ਇੱਥੇ, ਠੀਕ ਆ ਨਾ?
ਓਦਾਂ ਕਹੋ ਹਾਂ ਹੁਣ ਕਿ ਹੁਣ ਅਸੀਂ ਨੱਕੋਂ ਪੈਰੋਂ ਝੁੱਲ ਗਏ ਆ ਤੇ ਮੰਮੀ ਹੁਣ ਆ ਜਾ। ਹੈਂ,
ਮੰਮੀ ਹੁਣ ਆ ਰਿਹਾ ਇੱਥੇ, ਮੰਮੀ ਨੂੰ ਨਹੀਂ ਪਤਾ ਵੀ ਜਾਣਾ ਵਾ ਕਿ ਨਹੀਂ।
ਕੋਈ ਗੱਲ ਨੀ, ਆ ਜਾਊਂਗੀ।
ਆ ਚਲੋ ਠੀਕ ਆ ਯਾਰ, ਫਿਰ ਆ ਜਿਓ। ਹੈਂ ਆ ਚੰਗਾ।
ਹਮ, ਚੰਗਾ।
ਹੈ ਕੋਈ ਗੱਲ ਕਰਨ ਵਾਲੀ? ਫਰਕ ਹੀ ਨਹੀਂ ਆਇਆ ਕੋਈ ਵੀ। ਚੱਲ ਯਾਰ ਕੀ ਕਰਨਾ ਹੁਣ, ਆਪੇ ਧੋ ਧਾਰੇ ਨੇ ਕੱਪੜੇ।